ਮਿਲ ਰਾਮ ਪਿਆਰੇ, ਮਿਲ ਰਾਮ ਪਿਆਰੇ, ਤੁਮ ਬਿਨ ਧੀਰਜ ਕੋ ਨ ਕਰੈ। ਮਿਲ ਰਾਮ ਪਿਆਰੇ, ਤੁਮ ਬਿਨ ਧੀਰਜ ਕੋ ਨ ਕਰੈ। ਸਿਮਰਤ ਸ਼ਾਸਤਰ ਬਹੁ ਕਰਮ ਕਮਾਏ। ਸਿਮਰਤ ਸ਼ਾਸਤਰ ਬਹੁ ਕਰਮ ਕਮਾਏ। ਪ੍ਰਭ ਤੁਮਰੇ ਦਰਸ਼ ਬਿਨ ਸੁਖ ਨਾਹੀ। ਪ੍ਰਭ ਤੁਮਰੇ ਦਰਸ਼ ਬਿਨ ਸੁਖ ਨਾਹੀ। ਵਰਤ ਨੇਮ ਸੰਜਮ ਕਰ ਥਾਕੇ। ਵਰਤ ਨੇਮ ਸੰਜਮ ਕਰ ਥਾਕੇ। ਨਾਨਕ ਸਾਧ ਸ਼ਰਨ ਪ੍ਰਭ ਸੰਗ ਵਸੈ। ਨਾਨਕ ਸਾਧ ਸ਼ਰਨ ਪ੍ਰਭ ਸੰਗ ਵਸੈ। ਮਿਲ ਰਾਮ ਪਿਆਰੇ, ਮਿਲ ਰਾਮ ਪਿਆਰੇ, ਤੁਮ ਬਿਨ ਧੀਰਜ ਕੋ ਨ ਕਰੈ। ਤੁਮ ਬਿਨ ਧੀਰਜ ਕੋ ਨ ਕਰੈ। ਮਿਲ ਰਾਮ ਪਿਆਰੇ, ਮਿਲ ਰਾਮ ਪਿਆਰੇ। ਵਾਹਿਗੁਰੂ। ਇੱਕ ਓੰਕਾਰ ਸਤਿਗੁਰ ਪ੍ਰਸਾਦ।
Ramkali ki Var ਮਹਲਾ ਤੀਜਾ। ਜੋਧੈ ਵੀਰੈ ਪੂਰਬਾਣੀ ਕੀ ਧੁਨੀ। ਸ਼ਲੋਕ ਮਹਲਾ ਤੀਜਾ। ਸਤਿਗੁਰ ਸਹਿਜੈ ਦਾ ਖੇਤ ਹੈ, ਜਿਸਨੂੰ ਲਾਏ ਭਾਉ। ਨਾਉ ਬੀਜੇ ਨਾਉ ਉਗਵੈ, ਨਾਮੈ ਰਹੈ ਸਮਾਏ। ਧੰਨ ਧੰਨ ਸਤਿਗੁਰੂ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਮਹਾਰਾਜ ਜੀ ਦੀ ਇਹ ਵਾਰ, ਜੋ ਕਿ ਰਾਮਕਲੀ ਰਾਗ ਦੇ ਵਿੱਚ ਹੈ, ਅਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਵਾਰ ਨੂੰ ਜੋਧੈ ਵੀਰੈ ਪੂਰਬਾਣੀ ਕੀ ਧੁਨੀ ਦੇ ਵਿੱਚ ਗਾਣ ਲਈ ਹਦਾਇਤ ਕੀਤੀ ਹੈ। ਸਤਿਗੁਰੂ ਜੀ ਇਸ ਵਾਰ ਦੇ ਸ਼ੁਰੂ ਦੇ ਵਿੱਚ ਮੰਗਲਾਚਰਨ ਲਿਖਦੇ ਹੋਏ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਵਾਹਿਗੁਰੂ ਇੱਕ ਹੈ, ਓੰਕਾਰ ਉਹ ਅਕਾਲ ਪੁਰਖ ਇੱਕ ਹੈ ਅਤੇ ਕਾਰ ਉਹ ਨਿਰੰਤਰ ਰਸ ਚੱਲ ਰਿਹਾ ਹੈ, ਸਦਾ ਲਈ ਹੈ, ਸਦਾ ਹੀ ਚੱਲ ਰਿਹਾ, ਨਿਰੰਤਰ ਚੱਲ ਰਿਹਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਅਤੇ ਉਹ ਇੱਕ ਓੰਕਾਰ ਸਤਿਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਦੇ ਨਾਲ ਮੇਲ ਹੁੰਦਾ ਹੈ। ਸਤਿਗੁਰੂ ਦੀ ਕਿਰਪਾ, ਸਤਿਗੁਰੂ ਦੀ ਬਖਸ਼ਿਸ਼ ਨਾਲ ਉਸ ਵਾਹਿਗੁਰੂ ਦੇ ਨਾਲ ਮਿਲਾਪ ਹੁੰਦਾ ਹੈ। Ramkali ki Var ਮਹਲਾ ਤੀਜਾ। ਇਹ ਤੀਸਰੇ ਪਾਤਸ਼ਾਹ ਦੀ ਰਾਮਕਲੀ ਰਾਗ ਦੇ ਵਿੱਚ ਵਾਰ ਹੈ, ਜਿਸ ਦੀਆਂ ਕਿ 21 ਪੌੜੀਆਂ ਹਨ।
ਪੌੜੀਆਂ ਸਾਰੀਆਂ ਹੀ ਗੁਰੂ ਅਮਰਦਾਸ ਜੀ ਦੀਆਂ ਹਨ, ਕਿਉਂਕਿ ਇਹ ਵਾਰ ਗੁਰੂ ਅਮਰਦਾਸ ਜੀ ਦੀ ਲਿਖੀ ਹੋਈ ਹੈ। ਪੌੜੀਆਂ ਗੁਰੂ ਅਮਰਦਾਸ ਜੀ ਦੀਆਂ ਸਾਰੀਆਂ ਲਿਖੀਆਂ ਹੋਈਆਂ ਹਨ ਅਤੇ ਜੋ ਸ਼ਲੋਕ ਹਨ ਉਹ ਵੱਖਰੇ ਵੱਖਰੇ ਗੁਰੂ ਸਾਹਿਬਾਨ ਦੇ, ਪਹਿਲੇ ਪਾਤਸ਼ਾਹ, ਦੂਸਰੇ ਪਾਤਸ਼ਾਹ, ਤੀਸਰੇ ਪਾਤਸ਼ਾਹ, ਸਾਰਿਆਂ ਦੇ ਹੀ ਸ਼ਲੋਕ ਹਨ। ਇਸ ਵਾਰ ਨੂੰ ਗੁਰੂ ਸਾਹਿਬ ਨੇ ਹਦਾਇਤ ਕੀਤੀ ਹੈ ਕਿ ਜੋਧੈ ਵੀਰੈ ਪੂਰਬਾਣੀ ਕੀ ਧੂਣੀ ਤੇ ਗਾਵਣਾ ਹੈ। ਇਹ ਜੋਧਾ ਅਤੇ ਵੀਰਾ ਦੋ ਭਰਾ ਹੋਏ ਹਨ। ਰਾਜਾ ਪੂਰਬਾਣ ਜੋ ਹੋਇਆ ਹੈ, ਇਹ ਦੀਨਾ ਕਾਂਗੜ ਦੇ ਇਲਾਕੇ ਦੇ ਵਿੱਚ ਇਹ ਰਾਜਾ ਪੂਰਬਾਣ ਹੋਇਆ। ਇਹ ਇਸ ਦੇ ਦੋ ਪੁੱਤਰ ਸਨ, ਜੋਧਾ ਅਤੇ ਵੀਰਾ। ਇਹ ਬੜੇ ਸੂਰਬੀਰ ਸਨ ਅਤੇ ਇਸ ਗੱਲ ਦੇ ਅਕਬਰ ਬਾਦਸ਼ਾਹ ਨੂੰ ਵੀ ਪਤਾ ਲੱਗਾ ਕਿ ਇਹ ਬੜੇ ਸੂਰਬੀਰ ਬਹਾਦਰ ਯੋਧੇ ਹਨ। ਉਹਨਾਂ ਨੇ ਇਹਨਾਂ ਨੂੰ ਸੁਨੇਹਾ ਭੇਜਿਆ ਕਿ ਤੁਸੀਂ ਮੇਰੀ ਫੌਜ ਦੇ ਵਿੱਚ ਸ਼ਾਮਲ ਹੋ ਜਾਵੋ। ਪਰ ਇਹ ਜੋ ਜੋਧਾ ਤੇ ਵੀਰਾ ਸਨ, ਇਹ ਕਹਿੰਦੇ ਅਸੀਂ ਕਿਸੇ ਦੀ ਗੁਲਾਮੀ ਨਹੀਂ ਸਹਿਣੀ, ਅਸੀਂ ਤਾਂ ਆਜ਼ਾਦ ਰਹਿਣਾ ਹੈ। ਕਿਉਂਕਿ ਬਾਕੀ ਦੇ ਜੋ ਰਾਜਪੂਤ ਰਾਜੇ ਸਨ, ਉਹਨਾਂ ਨੇ ਕਿਸੇ ਤਰ੍ਹਾਂ ਉਸ ਅਕਬਰ ਬਾਦਸ਼ਾਹ ਦੀ ਈਨ ਮੰਨ ਲਈ ਹੋਈ ਸੀ। ਇੱਥੋਂ ਤੱਕ ਕਿ ਜੋ ਜੋਧਪੁਰ ਦਾ ਰਾਜਪੂਤ ਰਾਜਾ ਸੀ, ਉਸਨੇ ਆਪਣੀ ਲੜਕੀ ਨੂੰ ਵੀ ਅਕਬਰ ਬਾਦਸ਼ਾਹ ਦੇ ਨਾਲ ਵਿਆਹ ਦਿੱਤਾ ਸੀ, ਜਿਸ ਦਾ ਨਾਮ ਜੋਧਾ ਬਾਈ ਸੀ। ਤੋ ਅਕਬਰ ਨੇ ਇਹਨਾਂ ਨੂੰ ਵੀ ਸੁਨੇਹਾ ਭੇਜਿਆ ਕਿ ਤੁਸੀਂ ਮੇਰੀ ਈਨ ਮੰਨ ਲਓ, ਪਰ ਇਹਨਾਂ ਨੇ ਜਵਾਬ ਦਿੱਤਾ ਕਿ ਬਾਕੀ ਰਾਜਪੂਤ ਰਾਜੇ ਜੋ ਹਨ ਉਹ ਤਾਂ ਇੱਥੋਂ ਤੱਕ ਗਿਰ ਗਏ ਹਨ ਕਿ ਆਪਣੀ ਧੀਆਂ ਦੇ ਡੋਲੇ ਵੀ ਤੈਨੂੰ ਦੇਣ ਲੱਗ ਪਏ ਹਨ, ਪਰ ਅਸੀਂ ਕਿਸੇ ਦੀ ਈਨ ਨਹੀਂ ਮੰਨਣੀ, ਅਸੀਂ ਆਜ਼ਾਦ ਰਹਿਣਾ ਹੈ। ਫਿਰ ਅਕਬਰ ਬਾਦਸ਼ਾਹ ਨੇ ਫੌਜ ਚਾੜ੍ਹ ਕੇ ਇਹਨਾਂ ਦੇ ਉੱਤੇ ਹਮਲਾ ਕੀਤਾ। ਉਸ ਹਮਲੇ ਦਾ ਜਵਾਬ ਇਹਨਾਂ ਨੇ ਬੜੀ ਸੂਰਬੀਰਤਾ ਨਾਲ ਦਿੱਤਾ ਅਤੇ ਇਹ ਜੋਧਾ ਅਤੇ ਵੀਰਾ ਜੋ ਸਨ, ਦੋਨੇ ਭਰਾ ਉਸ ਲੜਾਈ ਦੇ ਵਿੱਚ ਲੜਦੇ ਹੋਏ ਸ਼ਹੀਦ ਹੋ ਗਏ। ਪਰ ਜੋ ਢਾਡੀ ਲੋਕ ਸਨ, ਕਿਉਂਕਿ ਇਹਨਾਂ ਨੇ ਬਹੁਤ ਬਹਾਦਰੀ ਦਿਖਾਈ, ਸੂਰਬੀਰਤਾ ਨਾਲ ਲੜੇ, ਢਾਡੀ ਜੋ ਸਨ ਫਿਰ ਇਹਨਾਂ ਦੀਆਂ ਵਾਰਾਂ ਗਾਉਣ ਲੱਗੇ, ਇਹਨਾਂ ਦੀ ਸੂਰਬੀਰਤਾ ਦੀਆਂ, ਇਹਨਾਂ ਬਹਾਦਰੀਆਂ ਦੀਆਂ ਵਾਰਾਂ ਗਾਉਣ ਲੱਗੇ।
ਫਿਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਦੋਂ ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਵਾਈ, ਉਸ ਦੇ ਵਿੱਚ ਇਹ 9 ਤਰ੍ਹਾਂ ਦੀਆਂ ਧੁਨੀਆਂ ਉਹ ਵਾਰਾਂ ਦੇ ਵਿੱਚ ਚੜ੍ਹਾਈਆਂ ਹਨ। ਉਹ ਧੁਨੀਆਂ ਸਾਰੀਆਂ ਹੀ ਉਹਨਾਂ ਦੀਆਂ ਹਨ ਜੋ ਬਹਾਦਰੀ ਵਾਲੇ ਕੰਮ ਕਰਦੇ ਰਹੇ, ਜੋ ਸੂਰਬੀਰਤਾ ਵਾਲੇ ਕੰਮ ਕਰਦੇ ਰਹੇ। ਤੋ ਇੱਥੇ ਸਤਿਗੁਰੂ ਜੀ ਨੇ ਇਸ ਵਾਰ ਨੂੰ ਯੋਧੇ ਵੀਰੇ ਪੂਰਬਾਣੀ ਉਸ ਦੀ ਧੂਣੀ ਤੇ ਗਾਣ ਲਈ ਹਦਾਇਤ ਕੀਤੀ ਹੈ, ਕਿਉਂਕਿ ਉਹ ਬਹਾਦਰ ਸਨ, ਸੂਰਬੀਰ ਸਨ। ਇਸ ਕਰਕੇ ਗੁਰੂ ਸਾਹਿਬ ਨੇ ਇਸ ਧੂਣੀ ਤੇ ਇਸ ਵਾਰ ਨੂੰ ਗਾਣ ਦੀ ਹਦਾਇਤ ਕੀਤੀ। ਆਓ ਵਾਰ ਸ਼ੁਰੂ ਕਰੀਏ। ਸ਼ਲੋਕ ਮਹਲਾ ਤੀਜਾ। ਸਤਿਗੁਰ ਸਹਜੇ ਦਾ ਖੇਤ ਹੈ, ਜਿਸ ਨੂੰ ਲਾਏ ਭਾਉ। ਸਤਿਗੁਰੂ ਆਤਮਿਕ ਅਡੋਲਤਾ ਦਾ ਖੇਤ ਹੈ, ਆਤਮਿਕ ਅਡੋਲਤਾ ਸ਼ਾਂਤੀ ਦਾ ਖੇਤ ਹੈ। ਸਤਿਗੁਰੂ ਜੀ ਦੇ ਅੰਦਰ ਆਤਮਿਕ ਅਡੋਲਤਾ ਭਰੀ ਹੋਈ ਹੈ, ਉਹ ਸਦਾ ਆਤਮਿਕ ਅਡੋਲਤਾ ਦੇ ਵਿੱਚ ਰਹਿੰਦੇ ਹਨ, ਸ਼ਾਂਤੀ ਦੇ ਵਿੱਚ ਰਹਿੰਦੇ ਹਨ। ਸਤਿਗੁਰੂ ਆਤਮਿਕ ਅਡੋਲਤਾ ਤੇ ਸ਼ਾਂਤੀ ਦਾ ਖੇਤ ਹਨ। ਜਿਸ ਨੂੰ ਲਾਏ ਭਾਉ ਅਤੇ ਜਿਸ ਨੂੰ ਉਹ ਪਰਮਾਤਮਾ ਸਤਿਗੁਰੂ ਦੇ ਨਾਲ ਭਾਉ ਲਾ ਦਿੰਦਾ ਹੈ, ਪਿਆਰ ਲਾ ਦਿੰਦਾ ਹੈ, ਉਹ ਪਰਮਾਤਮਾ ਵਾਹਿਗੁਰੂ ਜਿਸ ਨੂੰ ਉਸ ਸਤਿਗੁਰੂ ਦੇ ਨਾਲ ਭਾਉ ਪਿਆਰ ਪੈਦਾ ਕਰ ਦਿੰਦਾ ਹੈ, ਉਹ ਵੀ ਫਿਰ ਸਹਿਜੇ ਦਾ ਖੇਤ ਹੀ ਬਣ ਜਾਂਦਾ ਹੈ। ਉਸ ਦੇ ਅੰਦਰ ਵੀ ਫਿਰ ਆਤਮਿਕ ਅਡੋਲਤਾ ਅਤੇ ਸ਼ਾਂਤੀ ਆ ਜਾਂਦੀ ਹੈ। ਨਾਉ ਬੀਜੇ ਨਾਉ ਉਗਵੈ, ਨਾਮੇ ਰਹੈ ਸਮਾਏ। ਫਿਰ ਇਹੋ ਜਿਹਾ ਮਨੁੱਖ ਜੋ ਸਤਿਗੁਰੂ ਦੇ ਨਾਲ ਪਿਆਰ ਲਾਉਂਦਾ ਹੈ, ਜੋ ਸਤਿਗੁਰੂ ਦੇ ਪਿਆਰ ਲਾਉਣ ਦੇ ਨਾਲ, ਕਿਉਂਕਿ ਸਤਿਗੁਰੂ ਸਹਿਜੇ ਦਾ ਖੇਤ ਹਨ, ਤਾਂ ਉਹ ਵੀ ਮਨੁੱਖ ਸਹਿਜੇ ਦਾ ਹੀ ਖੇਤ ਬਣ ਜਾਂਦਾ, ਉਸ ਦੇ ਅੰਦਰ ਵੀ ਆਤਮਿਕ ਅਡੋਲਤਾ ਆ ਜਾਂਦੀ ਹੈ, ਸ਼ਾਂਤੀ ਆ ਜਾਂਦੀ ਹੈ। ਫਿਰ ਉਹ ਸਦਾ ਹੀ ਨਾਉ ਨੂੰ ਹੀ ਬੀਜਦਾ ਹੈ। ਨਾਉ ਬੀਜੈ ਨਾਉ ਉਗਵੈ, ਅਤੇ ਉਸ ਦੇ ਅੰਦਰ ਫਿਰ ਨਾਮ ਹੀ ਉਗਦਾ ਹੈ। ਨਾਉ ਬੀਜਦਾ ਹੈ, ਬੀਜਦਾ ਆਪਣੀ ਰਸਨਾ ਦੇ ਨਾਲ ਵਾਹਿਗੁਰੂ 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 ਜਪਦਾ ਹੈ। ਇਸ ਜਪਨ ਦੇ ਨਾਲ ਫਿਰ ਇਹੋ ਜਿਹਾ ਉਸ ਪਰਮਾਤਮਾ ਦਾ ਨਾਮ ਉਸ ਦੇ ਹਿਰਦੇ ਦੇ ਵਿੱਚ ਵਸ ਜਾਂਦਾ ਹੈ। ਫਿਰ ਉਸ ਹਿਰਦੇ ਦੇ ਵਸਿਆ ਹੋਇਆ ਨਾਮ ਨੂੰ ਕਹਿੰਦੇ ਹਨ ਨਾਮ ਉੱਗ ਪਿਆ। ਪਹਿਲਾਂ ਤਾਂ ਉਹ ਨਾਮ ਬੀਜਦਾ ਹੈ, ਰਸਨਾ ਨਾਲ ਨਾਮ ਬੀਜਦਾ ਹੈ ਅਤੇ ਇਹ ਬੀਜਿਆ ਹੋਇਆ ਨਾਮ ਹਿਰਦੇ ਦੇ ਵਿੱਚ ਉੱਗਦਾ ਹੈ। ਫਿਰ ਉਹ ਗੁਰਮੁਖ ਰੋਮ ਰੋਮ ਉਸ ਪਰਮਾਤਮਾ ਦਾ ਨਾਮ ਧਿਆਉਣ ਲੱਗ ਪੈਂਦਾ ਹੈ। ਗੁਰਮੁਖ ਰੋਮ ਰੋਮ ਹਰ ਧਿਆਵੈ। ਪਰ ਇਹ ਰੋਮ ਰੋਮ ਕਦੋਂ ਸ਼ੁਰੂ ਹੋਇਆ? ਜਦੋਂ ਨਾਮ ਨੂੰ ਬੀਜਿਆ, ਰਸਨਾ ਰਾਹੀਂ ਨਾਮ ਨੂੰ ਜਪਿਆ, ਫਿਰ ਇਹ ਨਾਮ ਜੋ ਹੈ ਅੰਦਰ ਉੱਗਿਆ। ਫਿਰ ਉਹ ਗੁਰਮੁਖ ਰੋਮ ਰੋਮ ਉਸ ਪਰਮਾਤਮਾ ਦਾ ਨਾਮ ਜਪਣ ਲੱਗ ਪੈਂਦਾ ਹੈ। ਨਾਉ ਬੀਜੇ ਨਾਉ ਉਗਵੈ, ਨਾਮੇ ਰਹੈ ਸਮਾਏ। ਫਿਰ ਉਹ ਗੁਰਮੁਖ ਨਾਮ ਦੇ ਵਿੱਚ ਹੀ ਸਦਾ ਸਮਾਇਆ ਰਹਿੰਦਾ ਹੈ। ਉਸ ਨੂੰ ਹੋਰ ਕੋਈ ਗੱਲ ਨਹੀਂ ਆਉਂਦੀ, ਸਿਰਫ ਨਾਮ ਹੀ ਨਾਮ ਉਸ ਦੇ ਅੰਦਰ ਸਮਾਇਆ ਰਹਿੰਦਾ ਹੈ। ਉਹ ਨਾਮ ਦੀ ਹੀ ਗੱਲ ਕਰਦਾ ਹੈ, ਗੁਰੂ ਦੇ ਸ਼ਬਦ ਦੀ ਹੀ ਗੱਲ ਕਰਦਾ ਹੈ, ਸ਼ਬਦ ਦਾ ਹੀ ਗਾਇਨ ਕਰਦਾ ਹੈ, ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਹੀ ਜੋੜ ਕੇ ਰੱਖਦਾ ਹੈ। ਹਉਮੈ ਇਹੋ ਬੀਜ ਹੈ, ਸਹਸਾ ਗਿਆ ਵਿਲਾਏ। ਹਉਮੈ ਜੋ ਕਿ ਸਾਰਿਆਂ ਹੀ ਸਹਿੰਸਿਆਂ ਦਾ ਬੀਜ ਹੈ, ਤੌਖਲਿਆਂ ਦਾ ਬੀਜ ਹੈ, ਜੋ ਗੁਰੂ ਦੇ ਨਾਲ ਜੁੜ ਕੇ, ਗੁਰੂ ਦੇ ਨਾਲ ਪਿਆਰ ਪਾ ਕੇ ਸਹਿਜੇ ਦਾ ਖੇਤ ਬਣ ਜਾਂਦਾ ਹੈ, ਆਤਮਿਕ ਅਡੋਲਤਾ ਦਾ ਖੇਤ, ਸ਼ਾਂਤੀ ਦਾ ਖੇਤ ਬਣ ਜਾਂਦਾ ਹੈ। ਆਪਣੇ ਅੰਦਰ ਨਾਉ ਨੂੰ ਬੀਜਦਾ ਹੈ ਅਤੇ ਨਾਉ ਹੀ ਉਸ ਦੇ ਅੰਦਰ ਉੱਗ ਪੈਂਦਾ ਹੈ ਅਤੇ ਨਾਮ ਦੇ ਵਿੱਚ ਹੀ ਸਦਾ ਸਮਾਇਆ ਰਹਿੰਦਾ ਹੈ। ਫਿਰ ਇਹ ਜੋ ਹਉਮੈ ਜੋ ਸਾਰੇ ਹੀ ਸਹਿੰਸਿਆਂ ਦਾ ਬੀਜ ਹੈ, ਹਉਮੈ ਕਰਕੇ ਹੀ ਸਾਰੇ ਸਹਿੰਸੇ ਤੌਖਲੇ ਜੋ ਹਨ ਉਹ ਪੈਦਾ ਹੁੰਦੇ ਹਨ। ਹਉਮੈ ਇਹੋ ਬੀਜ ਹੈ, ਸਹਸਾ ਗਿਆ ਵਿਲਾਏ। ਹਉਮੈ ਕਾਰਨ ਜੋ ਸਹਿਸੇ ਪੈਦਾ ਹੁੰਦੇ ਹਨ, ਉਹ ਸਹਸਾ ਜੋ ਹੈ ਉਸ ਨਾਮ ਦੇ ਬੀਜ ਦੇ ਕਾਰਨ ਉਸ ਦੇ ਅੰਦਰੋਂ ਖਤਮ ਹੋ ਜਾਂਦਾ ਹੈ। ਉਸ ਨੂੰ ਅਸਲੀਅਤ ਦਾ ਪਤਾ ਲੱਗ ਜਾਂਦਾ ਹੈ, ਕਿਉਂਕਿ ਉਹ ਨਾਮ ਦੇ ਨਾਲ ਜੁੜ ਗਿਆ। ਇਸ ਕਰਕੇ ਉਸ ਦੇ ਵਿੱਚੋਂ ਸਹਸਾ ਜੋ ਹੈ ਉਹ ਦੂਰ ਹੋ ਜਾਂਦਾ ਹੈ, ਤੌਖਲਾ ਦੂਰ ਹੋ ਜਾਂਦਾ ਹੈ। ਇਹ ਸਹਸਾ ਪੈਦਾ ਹੋਇਆ ਹੁੰਦਾ ਹੈ ਹਉਮੈ ਤੋਂ, ਕਿਉਂ ਹਉਮੈ ਹੀ ਇਸ ਤੌਖਲਿਆਂ ਦਾ, ਇਸ ਸਹਿਸਿਆਂ ਦਾ ਬੀਜ ਹੈ। ਨਾ ਕਿਛ ਬੀਜੇ ਨਾ ਉਗਵੈ, ਜੋ ਬਖਸ਼ੇ ਸੋ ਖਾਏ। ਫਿਰ ਇਹੋ ਜਿਹਾ ਗੁਰਮੁਖ ਨਾ ਤਾਂ ਕਦੇ ਹਉਮੈ ਦਾ ਬੀਜ ਹੀ ਬੀਜਦਾ ਹੈ, ਨਾ ਕਿਛ ਬੀਜੈ ਨਾ ਉਗਵੈ, ਅਤੇ ਨਾ ਫਿਰ ਇਸ, ਕਿਉਂਕਿ ਹਉਮੈ ਦਾ ਬੀਜ ਬੀਜਦਾ ਹੀ ਨਹੀਂ ਹੈ, ਇਸ ਕਰਕੇ ਉਸ ਦੇ ਵਿੱਚ ਸਹਿੰਸੇ ਵੀ ਪੈਦਾ ਨਹੀਂ ਹੁੰਦੇ। ਜੋ ਬਖਸ਼ੇ ਸੋ ਖਾਏ, ਉਹ ਸਿਰਫ ਉਸ ਵਾਹਿਗੁਰੂ ਦੀ ਆਸ ਰੱਖਦਾ ਹੈ, ਉਸ ਦੀ ਬਖਸ਼ਿਸ਼ ਦੀ ਆਸ ਰੱਖਦਾ ਹੈ ਕਿ ਜੋ ਵਾਹਿਗੁਰੂ ਫਲ ਦੇਵੇਗਾ ਉਸ ਨੂੰ ਹੀ ਖਾਣਾ ਹੈ। ਉਹ ਫਿਰ ਆਪਣੇ ਵੱਲੋਂ ਕੋਈ ਇਹੋ ਜਿਹਾ ਬੀਜ ਨਹੀਂ ਬੀਜਦਾ ਜਿਸ ਦਾ ਕਿ ਉਸ ਨੂੰ ਫਲ ਖਾਣਾ ਪਵੇ। ਉਹ ਸਿਰਫ ਉਸ ਵਾਹਿਗੁਰੂ ਦੇ ਉੱਤੇ ਹੀ ਆਸ ਰੱਖਦਾ ਹੈ, ਉਸ ਦੀ ਬਖਸ਼ਿਸ਼ ਦੀ ਹੀ ਆਸ ਰੱਖਦਾ ਹੈ। ਜੋ ਉਸ ਵਾਹਿਗੁਰੂ ਉਸ ਨੂੰ ਦਿੰਦਾ ਹੈ ਉਹੀ ਉਹ ਖਾਂਦਾ ਹੈ। ਅੰਬੇ ਸੇਤੀ ਅੰਬ ਰਲਿਆ, ਬਹੁੜ ਨਾ ਨਿਕਸਿਆ ਜਾਏ। ਅੰਬੈ, ਅੰਬੈ ਪਾਣੀ, ਜਲ। ਜਦੋਂ ਜਲ ਦੇ ਵਿੱਚ ਲਿਆ ਕੇ ਹੋਰ ਜਲ ਮਿਲਾ ਦਿੱਤਾ ਜਾਵੇ, ਅੰਬੈ ਸੇਤੀ ਅੰਬ ਰਲਿਆ, ਬਹੁੜ ਨਾ ਨਿਕਸਿਆ ਜਾਏ। ਫਿਰ ਕਹੀਏ ਕਿ ਜਿਹੜਾ ਅਸੀਂ ਪਾਣੀ ਉਸ ਪਾਣੀ ਦੇ ਵਿੱਚ ਮਿਲਾਇਆ ਹੈ ਉਸ ਨੂੰ ਵਿੱਚੋਂ ਕੱਢ ਕੇ ਵੱਖਰਾ ਕਰ ਲਈਏ, ਤਾਂ ਸਤਿਗੁਰੂ ਜੀ ਕਹਿੰਦੇ ਉਹ ਫਿਰ ਨਹੀਂ ਹੋ ਸਕਦਾ, ਉਹ ਪਾਣੀ ਵਿੱਚੋਂ ਨਿਕਲ ਨਹੀਂ ਸਕਦਾ। ਨਾਨਕ ਗੁਰਮੁਖ ਚਲਤ ਹੈ, ਵੇਖੋ ਲੋਕਾ ਆਏ। ਹੇ ਲੋਕਾ, ਤੁਸੀਂ ਆ ਕੇ ਦੇਖੋ ਕਿ ਗੁਰਮੁਖ ਵੀ ਇਹੋ ਜਿਹਾ ਹੀ ਗੁਰਮੁਖ ਜੋ ਹੈ, ਗੁਰੂ ਦੇ ਰਸਤੇ ਤੇ ਜੋ ਚੱਲਣ ਵਾਲਾ ਮਨੁੱਖ ਹੈ, ਉਹ ਵੀ ਇੱਕ ਕੌਤਕ ਹੀ ਉਸ ਨਾਲ ਵਰਤਦਾ ਹੈ, ਉਹ ਚੋਜ ਹੀ ਵਰਤਦਾ ਹੈ, ਇੱਕ ਖੇਡ ਵਰਤਦਾ ਹੈ ਕਿ ਗੁਰਮੁਖ ਜੋ ਹੈ ਜਦੋਂ ਉਸ ਵਾਹਿਗੁਰੂ ਦੇ ਵਿੱਚ ਨਾਮ ਦੇ ਰਾਹੀਂ ਸਮਾ ਜਾਂਦਾ ਹੈ, ਨਾਮ ਦਾ ਬੀਜ ਬੀਜ ਕੇ ਉਸ ਦੇ ਅੰਦਰ ਨਾਮ ਉਗਦਾ ਹੈ ਅਤੇ ਨਾਮ ਦੇ ਵਿੱਚ ਹੀ ਸਮਾਇਆ ਰਹਿੰਦਾ ਹੈ, ਫਿਰ ਉਹ ਇਸ ਤਰ੍ਹਾਂ ਉਸ ਵਾਹਿਗੁਰੂ ਦੇ ਵਿੱਚ ਰਲ ਜਾਂਦਾ ਹੈ ਜਿਸ ਤਰ੍ਹਾਂ ਪਾਣੀ ਦੇ ਵਿੱਚ ਪਾਣੀ ਰਲ ਕੇ ਉਸ ਨੂੰ ਵੱਖਰਾ ਨਹੀਂ ਕੀਤਾ ਜਾ ਸਕਦਾ। ਇਸ ਤਰ੍ਹਾਂ ਉਹ ਗੁਰਮੁਖ ਉਸ ਵਾਹਿਗੁਰੂ ਦੇ ਵਿੱਚ ਰਲ ਜਾਂਦਾ ਹੈ। ਲੋਕ ਕੇ ਵੇਖੈ ਬਪੁੜਾ, ਜਿਸ ਨੂੰ ਸੋਝੀ ਨਾਹਿ। ਸਤਿਗੁਰੂ ਜੀ ਪਹਿਲੀ ਪੰਕਤੀ ਵਿੱਚ ਕਹਿ ਰਹੇ ਸਨ ਕਿ ਇਹ ਗੁਰਮੁਖ ਦਾ ਚਲਤ ਹੈ, ਗੁਰਮੁਖ ਦਾ ਚੋਜ ਹੈ ਕਿ ਉਹ ਉਸ ਵਾਹਿਗੁਰੂ ਦੇ ਵਿੱਚ ਇਸ ਤਰ੍ਹਾਂ ਰਲ ਗਿਆ ਜਿਸ ਤਰ੍ਹਾਂ ਕਿ ਪਾਣੀ ਦੇ ਵਿੱਚ ਪਾਣੀ। ਤੇ ਲੋਕਾਂ ਨੂੰ ਕਹਿ ਰਹੇ, ਲੋਕੋ ਇਹ ਅਚਰਜ ਖੇਡ ਆ ਕੇ ਦੇਖੋ। ਪਰ ਹੁਣ ਇਸ ਪੰਕਤੀ ਦੇ ਵਿੱਚ ਕਹਿ ਰਹੇ ਹਨ, ਲੋਕ ਕੇ ਵੇਖੈ ਬਪੁੜਾ, ਇਹ ਵਿਚਾਰੇ ਜਗਤ ਦੇ ਲੋਕ ਜੋ ਹਨ ਇਹ ਕੀ ਦੇਖ ਸਕਦੇ ਹਨ, ਕਿਉਂਕਿ ਜਿਸ ਨੂੰ ਸੋਝੀ ਨਾਹੀ, ਜਿਨ੍ਹਾਂ ਨੂੰ ਸੋਝੀ ਹੀ ਨਹੀਂ ਹੈ, ਉਸ ਵਾਹਿਗੁਰੂ ਨੇ ਉਹਨਾਂ ਨੂੰ ਸੋਝੀ ਹੀ ਨਹੀਂ ਦਿੱਤੀ। ਇਸ ਕਰਕੇ ਇਹ ਜੋ ਚਲਤ ਹੈ, ਇਹ ਜੋ ਖੇਡ ਹੈ ਪ੍ਰਮਾਤਮਾ ਦੀ ਕਿ ਗੁਰਮੁਖ ਉਸ ਵਾਹਿਗੁਰੂ ਦੇ ਵਿੱਚ ਇਸ ਤਰ੍ਹਾਂ ਸਮਾ ਜਾਂਦਾ ਹੈ ਜਿਸ ਤਰ੍ਹਾਂ ਪਾਣੀ ਦੇ ਵਿੱਚ ਪਾਣੀ ਤੇ ਉਸ ਪਾਣੀ ਨੂੰ ਵੱਖਰਾ ਨਹੀਂ ਕੀਤਾ ਜਾ ਸਕਦਾ। ਇਸੇ ਤਰ੍ਹਾਂ ਗੁਰਮੁਖ ਉਸ ਵਾਹਿਗੁਰੂ ਦੇ ਵਿੱਚ ਉਸ ਵਾਹਿਗੁਰੂ ਦਾ ਨਾਮ ਬੀਜ ਕੇ, ਨਾਮ ਨੂੰ ਸਿਮਰ ਕੇ ਉਸ ਵਾਹਿਗੁਰੂ ਦੇ ਵਿੱਚ ਸਮਾ ਜਾਂਦਾ ਹੈ। ਲੋਕ ਕੇ ਵੇਖੈ ਬਪੁੜਾ, ਜਿਸ ਨੂੰ ਸੋਝੀ ਨਾਹੀ, ਜਿਸ ਵੇਖਾਲੇ ਸੋ ਵੇਖੈ, ਜਿਸ ਵਸਿਆ ਮਨ ਮਾਹੇ। ਉਹ ਵਾਹਿਗੁਰੂ ਜਿਸ ਦੇ ਮਨ ਦੇ ਵਿੱਚ ਵਸ ਜਾਂਦਾ ਹੈ, ਉਸ ਨੂੰ ਉਹ ਵਖਾਲਦਾ ਹੈ, ਉਸ ਨੂੰ ਇਹ ਸਮਝ ਦਿੰਦਾ ਹੈ ਕਿ ਗੁਰਮੁਖ ਜੋ ਹੈ ਉਹ ਉਸ ਵਾਹਿਗੁਰੂ ਦੇ ਵਿੱਚ ਇਸ ਤਰ੍ਹਾਂ ਸਮਾ ਜਾਂਦਾ ਹੈ ਜਿਸ ਤਰ੍ਹਾਂ ਪਾਣੀ ਦੇ ਵਿੱਚ ਪਾਣੀ। ਫਿਰ ਉਸ ਤੇ ਵਾਹਿਗੁਰੂ ਦੇ ਵਿੱਚ ਤੇ ਉਸ ਦੇ ਵਿੱਚ ਕੋਈ ਭੇਦ ਨਹੀਂ ਰਹਿੰਦਾ। ਇਸ ਤਰ੍ਹਾਂ ਉਹ ਉਸ ਵਾਹਿਗੁਰੂ ਦੇ ਗੁਣ ਗਾ ਕੇ ਨਾਉ ਨੂੰ ਆਪਣੇ ਅੰਦਰ ਬੀਜ ਕੇ ਫਿਰ ਉਸ ਦੇ ਅੰਦਰ ਨਾਮ ਹੀ ਉੱਗ ਪੈਂਦਾ ਹੈ। ਉਹ ਫਿਰ ਨਾਮ ਦੇ ਵਿੱਚ ਹੀ ਸਮਾਇਆ ਰਹਿੰਦਾ ਹੈ। ਉਸ ਦੇ ਅੰਦਰੋਂ ਜੋ ਹਉਮੈ ਹੈ ਉਹ ਖਤਮ ਹੋ ਜਾਂਦੀ ਹੈ। ਹਉਮੈ ਕਰਕੇ ਹੀ ਸਾਰੇ ਸਹਿੰਸੇ ਪੈਦਾ ਹੁੰਦੇ ਹਨ। ਉਸ ਅੰਦਰੋਂ ਫਿਰ ਸਹਿਮ ਜੋ ਸਹਿਸ ਹੈ ਉਹ ਵੀ ਖਤਮ ਹੋ ਜਾਂਦਾ ਹੈ। ਉਸ ਦੇ ਅੰਦਰ ਨਾਉ ਪੈਦਾ ਹੋਣ ਦੇ ਕਾਰਨ ਉਸ ਵਾਹਿਗੁਰੂ ਦੇ ਨਾਲ ਇਸ ਤਰ੍ਹਾਂ ਉਹ ਸਮਾਉਂਦਾ ਹੈ ਜਿਸ ਤਰ੍ਹਾਂ ਪਾਣੀ ਦੇ ਵਿੱਚ ਪਾਣੀ ਸਮਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।